ਉਹਦੇ ਤੋਂ ਬਿਨਾਂ ਤੁਹਾਡੀ ਵੀਡੀਓ ਵਾਇਰਲ ਹੋ ਹੀ ਨਹੀਂ ਸਕਦੀ। ਉਹ ਚੀਜ਼ ਹੈਗੀ ਆ, ਅਪਲੋਡ ਕਰਨ ਤੋਂ ਬਾਅਦ ਤੁਸੀਂ ਪਤਾ ਕੀ ਕਰਦੇ ਹੋ? ਤੁਸੀਂ ਨਾ ਜਾਣ ਜਾਣ ਕੇ ਆਪਣੀ, ਤੁਸੀਂ ਇਹ ਗਲਤੀ ਕਦੇ ਵੀ ਨਹੀਂ ਕਰਨੀ। ਇਹ ਗੱਲ ਦਿਮਾਗ 'ਚ ਬਿਠਾ ਲਓ ਤੁਸੀਂ, YouTube ਤੁਹਾਡੀ ਵੀਡੀਓ ਪ੍ਰਮੋਟ ਕਰਦਾ ਹੀ ਨਹੀਂ ਹੈਗਾ, ਤਾਂ ਤੁਹਾਡਾ ਚੈਨਲ ਬਹੁਤ ਛੇਤੀ GROW ਹੋਏਗਾ ਤੇ ਤੁਸੀਂ ਉਹ ਤੋਂ ਬਹੁਤ ਹੀ ਜ਼ਿਆਦਾ ਚੰਗੀ ਤੇ ਵਧੀਆ ਇਨਕਮ ਤੁਸੀਂ ਜਨਰੇਟ ਕਰਨੀ ਸ਼ੁਰੂ ਕਰ ਦੋਗੇ ਤੁਸੀਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਦਾ ਟੌਪਿਕ ਹੈਗਾ ਜੀ, ਸਾਡਾ ਵੀਡੀਓ ਦਾ ਟੌਪਿਕ ਅੱਜ ਦਾ ਹੈਗਾ ਜੀ ਕਿ ਸਾਡਾ YouTube channel GROW ਕਿਉਂ ਨਹੀਂ ਕਰਦਾ ਤੇ ਸਾਡੀ ਜਿਹੜੀ YouTube ਦੀਆਂ ਵੀਡੀਓ ਨੇ ਉਹ GROW ਕਿਉਂ ਨਹੀਂ ਕਰਦੀਆਂ। ਬਹੁਤ ਸਾਰੇ ਮੇਰੇ ਭੈਣ ਭਰਾ ਨੇ ਜਿਹੜੇ ਮੇਰੀ ਵੀਡੀਓਜ਼ ਰੈਗੂਲਰ ਦੇਖਦੇ ਪਏ ਨੇ, ਉਹਨਾਂ ਦੇ ਬਹੁਤ ਜ਼ਿਆਦਾ ਕਮੈਂਟ ਇਹ ਹੁੰਦੇ ਨੇ, ਉਹ ਕਹਿੰਦੇ ਵੀ ਵੀਰ ਜੀ ਸਾਡਾ ਜਿਹੜਾ YouTube channel ਆ ਉਹ GROW ਨਹੀਂ ਹੋ ਰਿਹਾ ਤੇ ਨਾ ਹੀ ਉਹ ਸਾਡਾ YouTube channel ਆ ਉਹ ਸਰਚ ਦੇ ਵਿੱਚ ਆਉਂਦਾ ਪਿਆ। ਜਿਨ੍ਹਾਂ ਨੇ YouTube ਬਣਾਏ ਹੋਏ ਨੇ, ਪੁਰਾਣੇ ਬਣਾਏ ਹੋਏ ਨੇ ਜਾਂ ਫਿਰ ਉਹ ਨਵੇਂ ਬਣਾ ਰਹੇ ਨੇ ਜਾਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਤੇ ਉਹ ਸਾਰਾ ਤਾਂ ਬਸ ਇਹੀ ਸਵਾਲ ਆ ਵੀ ਉਹ ਕਹਿੰਦੇ ਵੀਰ ਜੀ ਸਾਡੀ ਜਿਹੜੀ ਵੀਡੀਓ ਨੇ ਨਾ ਤਾਂ ਉਹ ਵਾਇਰਲ ਹੋ ਰਹੀਆਂ ਹੈਗੀਆਂ ਤੇ ਨਾ ਸਾਡਾ ਵਾਚ ਟਾਈਮ ਕੰਪਲੀਟ ਹੁੰਦਾ ਪਿਆ, ਨਾ ਸਾਡੇ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਹੁੰਦੇ ਪਏ ਆ, ਜਿਹੜਾ YouTube ਦਾ ਕ੍ਰਾਈਟੇਰੀਆ ਵਾ। ਤੇ ਉਸ ਤੋਂ ਬਾਅਦ ਉਹ ਕਹਿੰਦੇ ਵੀ ਸਾਡਾ ਜਿਹੜਾ YouTube channel ਆ, ਅਸੀਂ ਜਦੋਂ ਸਰਚ ਬਾਰ ਦੇ ਵਿੱਚ ਜਾ ਕੇ ਅਸੀਂ ਸਰਚ ਕਰਦੇ ਆ ਵੀ ਸਾਡਾ ਚੈਨਲ ਸਰਚ ਨਹੀਂ ਹੁੰਦਾ ਹੈਗਾ। ਸੋ ਆਪਾਂ ਅੱਜ ਇਸੀ ਟੌਪਿਕ ਦੇ ਉੱਤੇ ਗੱਲ ਕਰਾਂਗੇ ਕਿ ਜਿਹੜਾ ਤੁਹਾਡਾ YouTube channel ਆ ਉਹ GROW ਕਿਉਂ ਨਹੀਂ ਹੁੰਦਾ ਹੈਗਾ, ਵੀ ਤੁਹਾਡੀ ਜਿਹੜੀ ਵੀਡੀਓ ਨੇ ਉਹ GROW ਕਿਉਂ ਨਹੀਂ ਹੁੰਦੀ ਹੈਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਨੂੰ ਤੁਹਾਨੂੰ ਸਾਰਿਆਂ ਨੂੰ ਇੱਕ ਰਿਕੁਐਸਟ ਆ ਕਿ ਪਲੀਜ਼ ਮੇਰੇ YouTube ਤੇ ਜਿੰਨੀਆਂ ਵੀ ਵੀਡੀਓ ਪਈਆਂ ਹੋਈਆਂ ਨੇ ਉਹ ਵੀਡੀਓ ਨੂੰ ਤੁਸੀਂ ਸਾਰੇ ਪ੍ਰੋਪਰਲੀ ਉਹਨੂੰ ਵੀਡੀਓ ਨੂੰ ਪੂਰਾ ਦੇਖਿਆ ਕਰੋ, ਕਿਉਂਕਿ ਕਈ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਹੜੇ ਮੇਰੀ ਵੀਡੀਓ ਦੇਖਦੇ ਜ਼ਰੂਰ ਨੇ, ਉਹ ਕਮੈਂਟ ਵੀ ਕਰਦੇ ਨੇ, ਬਟ ਕੀ ਹੈ ਉਹ ਮੇਰੀ ਵੀਡੀਓ ਨੂੰ ਪ੍ਰੋਪਰਲੀ ਤਰੀਕੇ ਨਾਲ ਨਹੀਂ ਦੇਖਦੇ ਹੈਗੇ, ਜਿਹਦੇ ਵਿੱਚ ਕੀ ਹੈ ਕਿ ਉਹਨਾਂ ਨੂੰ ਸਮਝ ਨਹੀਂ ਲੱਗਦੀ ਹੈਗੀ। ਕਿਉਂਕਿ ਮੈਨੂੰ ਨਹੀਂ ਲੱਗਦਾ ਹੈਗਾ ਕਿ ਵੀ ਮੇਰੀ ਕੋਈ ਇਹੋ ਜਿਹੀ ਵੀਡੀਓ ਹੋਵੇ ਜਿਹਦੇ ਵਿੱਚ ਮੈਂ ਪ੍ਰੋਪਰਲੀ ਤਰੀਕੇ ਨਾਲ ਤੁਹਾਨੂੰ ਨਾ ਦੱਸਿਆ ਹੋਵੇ, ਕਿਉਂਕਿ ਮੇਰੀ ਜਿਹੜੀ ਵੀ ਵੀਡੀਓ ਹੈਗੀ YouTube ਦੇ ਉੱਪਰ ਮੈਂ ਅਪਲੋਡ ਕੀਤੀ ਹੋਈ ਆ, ਚਾਹੇ ਮੈਂ ਦੱਸਾਂ ਵੀ ਤੁਸੀਂ WhatsApp ਤੋਂ ਕਿਵੇਂ ਪੈਸਾ ਕਮਾਉਣਾ ਵਾ, ਜਾਂ YouTube ਤੋਂ ਦੱਸਿਆ, ਜਾਂ Facebook ਤੋਂ ਦੱਸਿਆ, ਕਿਸੇ ਵੀ ਟੌਪਿਕ ਦੇ ਰਿਲੇਟਡ ਮੇਰੀ ਵੀਡੀਓ YouTube ਦੇ ਉੱਤੇ ਅਪਲੋਡ ਕੀਤੀ ਹੋਈ ਆ, ਮੈਂ ਮੈਂ ਉਹਦੇ ਵਿੱਚ ਪ੍ਰੋਪਰਲੀ ਤਰੀਕੇ ਨਾਲ ਦੱਸਦਾ ਵਾਂ ਵੀ ਤੁਹਾਨੂੰ ਬਹੁਤ ਡੀਪਲੀ ਤਰੀਕੇ ਨਾਲ ਦੱਸਦਾ ਵੀ ਤੁਹਾਨੂੰ ਕੱਲੀ ਕੱਲੀ ਜਿਹੜੀ ਗੱਲ ਆ ਉਹ ਸਮਝ ਲੱਗ ਜੇ। ਪਰ ਫਿਰ ਵੀ ਪਤਾ ਨਹੀਂ ਤੁਸੀਂ ਕਿਵੇਂ ਕਹਿੰਦੇ ਨੇ ਕਿ ਵੀਰ ਜੀ ਸਾਨੂੰ ਆਹ ਚੀਜ਼ ਸਕਿਪ ਹੋ ਗਈ, ਚਲੋ ਆਹ ਚੀਜ਼ ਸਕਿਪ ਹੋ ਗਈ। ਤੁਸੀਂ YouTube 'ਤੇ ਜਾ ਕੇ ਨਾ ਕਿਸੇ ਦੀ ਵੀ ਜਾ ਕੇ ਤੁਸੀਂ ਵੀਡੀਓ ਦੇਖ ਲਓ, ਕਿਸੇ ਦੀ ਵੀਡੀਓ ਦੋ ਚਾਰ ਮਿੰਟ ਦੀ ਹੋਏਗੀ, ਪਰ ਉਹ ਜਿਵੇਂ ਕਿ ਮੈਂ ਤੁਹਾਨੂੰ ਗਾਈਡੈਂਸ ਕਰ ਰਿਹਾ ਵਾਂ, ਗਾਈਡ ਦੀ ਕਰਦਾ ਮੈਂ ਤੁਹਾਨੂੰ ਨਾ ਪ੍ਰੋਪਰਲੀ ਤਰੀਕੇ ਨਾਲ, ਕੋਈ ਵੀ ਤੁਹਾਨੂੰ ਇਸ ਤਰ੍ਹਾਂ ਦੀ ਵੀਡੀਓ ਨਹੀਂ ਮਿਲੇਗੀ ਹੈਗੀ। ਅਗਰ ਤੁਸੀਂ ਕਮੈਂਟ ਵੀ ਕਰਦੇ ਹੋ ਤਾਂ ਮੈਂ ਕਮੈਂਟ ਦਾ ਰਿਪਲਾਈ ਵੀ ਮੈਂ ਜ਼ਰੂਰ ਕਰਦਾ ਵਾਂ, ਅਗਰ ਤੁਸੀਂ ਮੈਨੂੰ ਕਾਲ ਕਰਦੇ ਹੋ ਤਾਂ ਕਾਲ ਦਾ ਰਿਪਲਾਈ ਵੀ ਮੈਂ ਜ਼ਰੂਰ ਦਿੰਦਾ ਹੀ ਦਿੰਦਾ ਵਾਂ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਹੈ ਕਿ ਪਲੀਜ਼ ਜਦੋਂ ਵੀ ਤੁਸੀਂ ਮੇਰੀ ਕੋਈ ਵੀ ਵੀਡੀਓ ਦੇਖਦੇ ਹੋ ਤਾਂ ਉਹ ਵੀਡੀਓ ਨੂੰ ਪ੍ਰੋਪਰਲੀ ਤਰੀਕੇ ਨਾਲ ਦੇਖਿਆ ਕਰੋ, ਤਾਂ ਜੋ ਤੁਹਾਨੂੰ ਉਹ ਹਰ ਇੱਕ ਗੱਲ ਆ ਜਿਹੜੀ ਉਹ ਚੰਗੀ ਤਰ੍ਹਾਂ ਸਮਝ ਲੱਗ ਜੇ। ਸੋ ਜਿਹੜਾ ਸਾਡਾ ਆਪਣਾ ਵੀਡੀਓ ਦਾ ਟੌਪਿਕ ਹੈਗਾ, ਸਾਡੀ ਵੀਡੀਓ ਦਾ ਟੌਪਿਕ ਹੈਗਾ ਵੀ ਜਿਹੜਾ ਸਾਡਾ YouTube channel ਆ ਉਹ GROW ਕਿਉਂ ਨਹੀਂ ਕਰਦਾ, ਸਾਡੀ ਵੀਡੀਓ GROW ਕਿਉਂ ਨਹੀਂ ਕਰਦੀ ਹੈਗੀਆਂ। ਦੇਖੋ, ਸਭ ਤੋਂ ਵੱਡਾ ਜਿਹੜਾ ਮੇਨ ਕਾਰਨ ਆ ਵੀ ਤੁਹਾਡਾ ਚੈਨਲ GROW ਕਿਉਂ ਨਹੀਂ ਕਰਦਾ ਹੈਗਾ, ਉਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਰੀਜ਼ਨ ਮੰਨ ਕੇ ਚੱਲਿਆ ਜਿਹੜਾ ਤੁਹਾਡਾ YouTube ਆ ਉਹਦੀ ਤੁਸੀਂ ਸੈਟਿੰਗ ਨਹੀਂ ਸਹੀ ਤਰੀਕੇ ਨਾਲ ਕਰਦੇ ਹੈਗੇ।
ਜਦੋਂ ਤੱਕ ਤੁਹਾਡੇ YouTube channel ਦੀ ਸੈਟਿੰਗ ਸਹੀ ਨਹੀਂ ਹੋਵੇਗੀ, ਤੁਹਾਡਾ YouTube channel ਤੁਹਾਡਾ ਵਾਇਰਲ ਨਹੀਂ ਹੋਏਗਾ। ਇੱਕ ਸੌ ਇੱਕ ਪਰਸੈਂਟ ਤੁਹਾਡਾ YouTube channel viral ਨਹੀਂ ਹੋਊਗਾ। ਹੁਣ ਆਪਾਂ ਨੰਬਰ ਆ ਹੋ ਗਿਆ ਆਪਣਾ ਨੰਬਰ ਇੱਕ। ਨੰਬਰ ਦੋ ਤੇ ਆਪਾਂ ਗੱਲ ਕਰਦੇ ਹਾਂ, ਜਿਹੜਾ ਤੁਸੀਂ YouTube ਤੇ ਮੰਨ ਲਓ ਤੁਸੀਂ ਕੋਈ ਵੀਡੀਓ ਤੁਸੀਂ ਅਪਲੋਡ ਕਰਦੇ ਹੋ, ਉਹਦਾ ਸਭ ਤੋਂ ਮੇਨ ਚੀਜ਼ ਆ ਉਹਦਾ title title description, number ਤਿੰਨ ਟੈਗ। ਇਹ ਤਿੰਨ ਚੀਜ਼ਾਂ ਵੈਰੀ ਇੰਪੋਰਟੈਂਟ ਆ। ਜਦੋਂ ਤਿੰਨ ਚੀਜ਼ਾਂ ਇਹ ਤੁਹਾਡੀਆਂ ਵਧੀਆ ਤੇ ਸਰਚੇਬਲ ਲੱਗਣਗੀਆਂ, ਉਹਦੇ ਤੇ ਤੁਸੀਂ ਲਗਾਓਗੇ, ਤਾਂ ਤੁਹਾਡਾ ਉਹ YouTube channel automatic ਹੀ GROW ਹੋਏਗਾ ਤੇ ਤੁਹਾਡੀ ਵੀਡੀਓ ਸਰਚ ਦੇ ਵਿੱਚ ਆਉਣਗੀਆਂ ਹੀ ਆਉਣਗੀਆਂ। ਇੱਕ ਨੰਬਰ ਤਿੰਨ ਜਿਹੜਾ ਸਭ ਤੋਂ ਬਹੁਤ ਹੀ ਜ਼ਿਆਦਾ ਜ਼ਰੂਰੀ ਆ, ਉਹਦੇ ਤੋਂ ਬਿਨਾਂ ਤੁਹਾਡੀ ਵੀਡੀਓ ਵਾਇਰਲ ਹੋ ਹੀ ਨਹੀਂ ਸਕਦੀ, ਉਹ ਚੀਜ਼ ਹੈਗੀ ਆ ਥੰਬਨੇਲ। ਥੰਬਨੇਲ ਤੁਹਾਡੀ ਵੀਡੀਓ ਦਾ ਬਹੁਤ ਹੀ ਵਧੀਆ ਹੋਣਾ ਚਾਹੀਦਾ। ਜਿੰਨਾ ਵਧੀਆ ਤੁਹਾਡੀ ਵੀਡੀਓ ਦਾ ਥੰਬਨੇਲ ਹੋਏਗਾ, ਉਨੀ ਜ਼ਿਆਦਾ ਵੀਡੀਓ ਤੁਹਾਡੀ ਲੋਕਾਂ ਦੁਆਰਾ ਦੇਖੀ ਜਾਊਗੀ, ਉਹ ਵੀਡੀਓ ਉਨੀ ਜ਼ਿਆਦਾ ਉਹਦੇ ਵਾਇਰਲ ਹੋਣ ਦੇ ਚਾਂਸ ਜ਼ਿਆਦਾ ਨੇ ਤੇ ਤੁਹਾਡਾ YouTube channel ਜਿਹੜਾ ਉਹ ਵੀ ਵਾਇਰਲ ਹੋਏਗਾ ਹੀ ਹੋਏਗਾ ਇੱਕ ਸੌ ਇੱਕ ਪਰਸੈਂਟ ਜੀ। ਫਿਰ ਬਾਅਦ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇਹ ਤਿੰਨਾਂ ਤੋਂ ਬਾਅਦ ਜਿਹੜੀ ਮੇਨ ਗੱਲ ਆ। ਦੇਖੋ, ਅਗਰ ਤੁਸੀਂ ਆਪਣੀ ਵੀਡੀਓ ਅਪਲੋਡ ਕਰ ਦਿੰਦੇ ਹੋ, ਤੁਸੀਂ ਆਪਣੀ ਵੀਡੀਓ ਕੋਈ ਵੀ ਤੁਸੀਂ ਆਪਣੀ YouTube ਦੇ ਉੱਤੇ ਅਪਲੋਡ ਕਰਤੀ, ਤੁਸੀਂ ਗਲਤੀ ਕੀ ਕਰਦੇ ਹੋ? ਜਿਹੜੀ ਤੁਸੀਂ ਸਭ ਤੋਂ ਵੱਡੀ ਗਲਤੀ ਕਰਦੇ ਹੋ, ਉਹ ਤੁਸੀਂ ਗਲਤੀ ਕਦੇ ਵੀ ਨਹੀਂ ਕਰਨੀ ਹੈਗੀ। ਉਹ ਤੁਸੀਂ ਗਲਤੀ ਕੀ ਕਰਦੇ ਹੋ? ਤੁਸੀਂ YouTube ਦੇ ਉੱਤੇ ਤੁਸੀਂ ਆਪਣੇ ਚੈਨਲ ਦੇ ਉੱਤੇ ਤੁਸੀਂ ਆਪਣੀ ਵੀਡੀਓ ਅਪਲੋਡ ਕਰਤੀ ਜੀ। ਅਪਲੋਡ ਕਰਨ ਤੋਂ ਬਾਅਦ ਤੁਸੀਂ ਪਤਾ ਕੀ ਕਰਦੇ ਹੋ? ਮੰਨ ਲਓ ਤੁਹਾਡੀ ਵੀਡੀਓ ਹੁਣ ਅਪਲੋਡ ਹੋ ਗਈ, ਤੁਸੀਂ ਨਾ ਜਾਣ ਜਾਣ ਕੇ ਆਪਣੀ ਵੀਡੀਓ ਨੂੰ ਦੇਖਦੇ ਰਹਿੰਦੇ ਹੋ ਬਾਰ-ਬਾਰ ਵੀ ਦੇਖਾਂ ਮੇਰੇ you video ਦੇ ਉੱਤੇ ਕਿੰਨੇ ਵਿਊ ਆ ਗਏ, ਦੋ ਆ ਗਏ, ਪੰਜ ਆ ਗਏ, ਸੱਤ ਆ ਗਏ, ਦਸ ਆ ਗਏ। ਤੁਸੀਂ ਘੰਟੇ ਘੰਟੇ ਬਾਅਦ ਤੁਸੀਂ ਆਪਣੀ ਵੀਡੀਓ ਨੂੰ ਖੁਦ ਹੀ ਦੇਖੀ ਜਾਂਦੇ ਹੋ। ਤੁਸੀਂ ਇਹ ਗਲਤੀ ਕਦੇ ਵੀ ਨਹੀਂ ਕਰਨੀ, ਇਹ ਗੱਲ ਦਿਮਾਗ 'ਚ ਬਿਠਾ ਲਓ ਤੁਸੀਂ। ਤੁਸੀਂ ਆਪਣੀ ਵੀਡੀਓ ਅਪਲੋਡ ਕਰਕੇ ਤੁਸੀਂ ਕਦੇ ਵੀ ਆਪਣੀ ਵੀਡੀਓ ਦੁਬਾਰਾ ਨਹੀਂ ਦੇਖਣੀ। ਅਪਲੋਡ ਕਰਕੇ ਭੁੱਲ ਜਾਓ ਬਸ, ਹੋਰ ਕੁਝ ਨਹੀਂ ਕਰਨਾ। ਅਗਰ ਤੁਸੀਂ ਆਪਣੀ ਵੀਡੀਓ ਦੇਖਣਾ ਵੀ ਚਾਹੁੰਦੇ ਹੋ ਵੀ ਮੇਰੀ ਵੀਡੀਓ ਕਿੰਨੇ ਦੇਖੀ ਆ, ਤਾਂ ਤੁਸੀਂ ਕੀ ਕਰੋ, ਪਲੇ ਸਟੋਰ ਦੇ ਵਿੱਚ ਜਾਓ, ਆਪਣੀ ਫੋਨ ਦੀ ਪਲੇ ਸਟੋਰ ਦੇ ਵਿੱਚ ਜਾਓ। ਪਲੇ ਸਟੋਰ ਦੇ ਵਿੱਚ ਜਾ ਕੇ ਨਾ ਤੁਸੀਂ Y T Y T studio Y T studio download ਕਰ ਲਓ ਐਪਲੀਕੇਸ਼ਨ। ਵਾਈ ਟੀ ਸਟੂਡੀਓ ਜਦੋਂ ਤੁਸੀਂ ਡਾਊਨਲੋਡ ਕਰੋਗੇ, ਉਹਦੇ ਵਿੱਚ ਤੁਸੀਂ ਆਪਣਾ YouTube channel ਆਪਣਾ ਐਡ ਕਰ ਲਓ। ਐਡ ਕਰਨ ਤੋਂ ਬਾਅਦ ਤੁਸੀਂ ਵਾਈ ਟੀ ਸਟੂਡੀਓ ਦੇ ਵਿੱਚ ਜਾਓ, ਜਦੋਂ ਮਰਜ਼ੀ ਜਾ ਕੇ ਤੁਸੀਂ ਜਾ ਕੇ ਦੇਖ ਲਓ ਵੀ ਤੁਹਾਡੀ ਵੀਡੀਓ ਦੇ ਵਿਊ ਕਿੰਨੇ ਆਏ ਨੇ। ਇਹਦੇ ਵਿੱਚ ਵੀਡੀਓ ਪਲੇ ਨਹੀਂ ਕਰਨੀ ਹੈਗੀ, ਇਹਦੇ ਵਿੱਚ ਇਹਦੇ ਵਿੱਚ ਤੁਹਾਨੂੰ ਆਟੋਮੈਟਿਕ ਹੀ ਦੱਸ ਦੇਗਾ, ਸਾਰਾ ਸਿਸਟਮ ਦੱਸ ਦੇਗਾ ਤੁਹਾਡੀ ਵੀਡੀਓ ਕਿੰਨੇ ਲੋਕਾਂ ਨੇ ਦੇਖੀ ਆ, YouTube ਨੇ ਕਿੰਨੇ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ, ਉਹਦੇ ਵਿੱਚ ਕਿੰਨੇ ਲੋਕਾਂ ਨੇ ਤੁਹਾਡੀ ਵੀਡੀਓ ਨੇ ਦੇਖਿਆ ਵਾ, ਕਿੰਨੇ ਵਿਊ ਆਏ ਨੇ, ਕਿੰਨੇ ਤੁਹਾਡੇ ਸਬਸਕ੍ਰਾਈਬਰ ਵਧੇ ਨੇ, ਕਿੰਨਾ ਤੁਹਾਡਾ ਵਾਚ ਟਾਈਮ ਵੱਧ ਗਿਆ, ਉਹ ਵਾਈ ਟੀ ਸਟੂਡੀਓ ਦੇ ਵਿੱਚ ਤੁਹਾਨੂੰ ਦਿਖਾਏਗਾ। ਬਸ ਕਦੇ ਵੀ ਤੁਸੀਂ ਆਪਣੀ YouTube ਨੂੰ ਚਲਾ ਕੇ ਆਪਣੀ ਵੀਡੀਓ ਨੂੰ ਬਾਰ-ਬਾਰ ਨਹੀਂ ਦੇਖਣਾ ਹੈਗਾ। ਇਹ ਗਲਤੀ ਤੁਸੀਂ ਕਦੇ ਨਹੀਂ ਕਰਨੀ ਹੈਗੀ, ਕਿਉਂਕਿ ਦੇਖੋ ਜਿਹੜਾ YouTube ਦਾ ਐਲਗੋਰਿਦਮ ਆ, ਉਹ ਪਤਾ ਕੀ ਕਰਦਾ ਵਾ? ਦੇਖੋ, ਤੁਹਾਡੇ ਫੋਨ ਦੇ ਵਿੱਚ ਨਾ ਇੱਕ ਆਈ ਪੀ ਐਡਰੈਸ ਹੁੰਦਾ ਵਾ, ਆਈ ਪੀ ਐਡਰੈਸ। ਜਦੋਂ ਆਪਣਾ ਕਦੇ ਵੀ ਆਪਣਾ ਕਦੇ ਫੋਨ ਵੀ ਗਵਾਚ ਜਾਂਦਾ ਨਾ, ਤਾਂ ਉਹ ਆਈ ਪੀ ਐਡਰੈਸ ਦੇ ਜ਼ਰੀਏ ਹੀ ਆਪਣੇ ਫੋਨ ਨੂੰ ਲੱਭਦੇ ਆ। ਤੁਹਾਡੇ ਫੋਨ ਦੇ ਵਿੱਚ ਆਈ ਪੀ ਐਡਰੈਸ ਹੁੰਦਾ ਵਾ। ਜਦੋਂ ਤੁਸੀਂ ਆਪਣਾ YouTube channel ਆਪਣਾ ਬਣਾ ਲੈਂਦੇ ਹੋ ਆਪਣੇ ਮੋਬਾਈਲ ਫੋਨ ਦੇ ਵਿੱਚ ਜਾਂ ਤੁਸੀਂ ਲੈਪਟਾਪ ਦੇ ਵਿੱਚ, ਉਹ ਆਈ ਪੀ ਐਡਰੈਸ ਜਿਹੜਾ ਹੁੰਦਾ ਵਾ ਉਹ YouTube ਦੇ ਕੋਲ ਆਟੋਮੈਟਿਕ ਹੀ ਚਲਿਆ ਜਾਂਦਾ, ਕਿਉਂਕਿ ਉੱਥੇ ਜਾ ਕੇ ਉਹ ਉੱਥੇ ਜਨਰੇਟ ਹੋ ਜਾਂਦਾ ਵੀ ਇਹ ਆਈ ਪੀ ਐਡਰੈਸ ਤੋਂ ਇੱਕ YouTube channel create ਹੋ ਚੁੱਕਿਆ ਵਾ। ਜਦੋਂ ਚੈਨਲ ਕ੍ਰੀਏਟ ਹੋ ਜਾਂਦਾ ਵਾ ਤਾਂ ਤੁਸੀਂ ਵੀਡੀਓ ਵਾਰ-ਵਾਰ ਦੇਖੋਗੇ ਤਾਂ ਜਿਹੜਾ YouTube ਦਾ ਜਿਹੜਾ ਐਲਗੋਰਿਦਮ ਆ ਉਹ ਇੰਨਾ ਕੁ ਸਮਾਰਟ ਆ ਨਾ, ਉਹ ਇੰਨਾ ਕੁ ਜ਼ਿਆਦਾ ਸਮਾਰਟ ਆ, ਉਹ ਆਟੋਮੈਟਿਕਲੀ ਪਤਾ ਕਰ ਲੈਂਦਾ ਵੀ ਇਹ ਜਿਹੜੀ ਤੁਹਾਡੀ ਵੀਡੀਓ ਆ ਕਿੱਥੇ ਕਿੱਥੇ ਦੇਖੀ ਗਈ ਆ। ਉਹਨੇ ਕਹਿਣਾ ਵੀ ਇਹ ਤਾਂ ਇੱਕੋ ਹੀ ਆਈ ਪੀ ਐਡਰੈਸ ਤੋਂ ਵਾਰ-ਵਾਰ ਤੁਸੀਂ ਦੇਖੀ ਜਾ ਰਹੇ ਹੋ। ਤੁਹਾਨੂੰ ਐਂ ਆ ਵੀ ਮੈਂ ਵਾਰ-ਵਾਰ ਆਪਣੀ ਵੀਡੀਓ ਨੂੰ ਦੇਖੀ ਜਾਊਂਗਾ, ਮੇਰੇ ਵਿਊ ਆਟੋਮੈਟਿਕ ਵਧੀ ਜਾਣਗੇ, ਘਟੀ ਜਾਣਗੇ, ਵਧੀ ਜਾਣਗੇ, ਘਟੀ ਜਾਣਗੇ। ਇਹ ਗਲਤੀ ਤੁਸੀਂ ਕਦੇ ਨਹੀਂ ਕਰਨੀ, ਕਿਉਂਕਿ ਜਿਹੜਾ YouTube ਦਾ ਐਲਗੋਰਿਦਮ ਆ ਉਹ ਬਹੁਤ ਜ਼ਿਆਦਾ ਸਮਾਰਟ ਆ, ਵੈਰੀ ਸਮਾਰਟ। ਉਹਦੇ ਨਾਲ ਤੁਹਾਡੀ ਜਿਹੜੀ ਮਤਲਬ ਵੀ ਉਹ ਆ ਚਲਾਕੀ ਆ ਉਹ ਫੜੀ ਜਾਂਦੀ ਆ। ਫਿਰ ਉਹ YouTube ਕੀ ਕਰਦਾ ਵਾ, ਉਹ ਕਹਿੰਦਾ ਵਾ ਵੀ ਇਹ ਵੀਡੀਓ ਬੰਦੇ ਦੀ ਪ੍ਰਮੋਟ ਹੀ ਨਹੀਂ ਕਰਨੀ, YouTube ਤੁਹਾਡੀ ਵੀਡੀਓ ਪ੍ਰਮੋਟ ਕਰਦਾ ਹੀ ਨਹੀਂ ਹੈਗਾ। ਸੋ ਇਸ ਕਰਕੇ ਇਹ ਗਲਤੀ ਕਦੇ ਨਹੀਂ ਕਰਨੀ ਹੈਗੀ। ਹਾਂ, ਅਗਰ ਤੁਸੀਂ YouTube ਤੋਂ ਦੇਖਣਾ ਚਾਹੁੰਦੇ ਹੋ, ਠੀਕ ਹੈ ਜੀ, ਤਾਂ ਤੁਸੀਂ ਕੀ ਕਰਨਾ, ਆਪਣੇ YouTube ਦੇ ਉੱਤੇ ਫੋਨ ਦੇ ਉੱਤੇ ਦੋ YouTube channel ਬਣਾ ਲੈਣੇ ਆ। ਇੱਕ ਤਾਂ ਤੁਸੀਂ ਬਣਾ ਲਓ ਸਿੰਪਲ, ਇੱਕ ਬਣਾ ਲਓ ਤੁਸੀਂ ਆਪਣਾ YouTube channel ਜਿੱਥੇ ਤੁਸੀਂ ਤੁਹਾਡਾ ਵਧੀਆ ਓਰੀਜਨਲ ਤੁਹਾਡਾ ਚੈਨਲ ਆ, ਉਹਦੇ ਉੱਤੇ ਤੁਸੀਂ ਆਪਣੀ ਵੀਡੀਓ ਅਪਲੋਡ ਕਰਦੇ ਹੋ। ਅਪਲੋਡ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਆਪਣੀ ਵੀਡੀਓ ਨੂੰ ਉੱਥੇ ਅਪਲੋਡ ਕੀਤੀ ਤੇ ਉਹਨੂੰ ਸਾਈਨ ਆਊਟ ਕਰਕੇ ਦੂਜੇ YouTube channel ਖੋਲ੍ਹਿਆ, ਉਹਦੇ ਵਿੱਚ ਜਾ ਕੇ ਤੁਸੀਂ ਆਪਣੀ ਵੀਡੀਓ ਦੇਖ ਸਕਦੇ ਹੋ, ਉਹਦੇ ਨਾਲ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ, ਠੀਕ ਹੈ ਜੀ। ਬਟ ਆਪਣੇ YouTube channel ਤੋਂ ਤੁਸੀਂ ਕਦੇ ਵੀ ਆਪਣੀ ਕੋਈ ਵੀ ਵੀਡੀਓ ਨਹੀਂ ਦੇਖਣੀ ਹੈਗੀ, ਇਹ ਗਲਤੀ ਤੁਸੀਂ ਕਦੇ ਨਹੀਂ ਕਰਨੀ ਹੈਗੀ। ਹਾਂ, ਜੇ ਤੁਸੀਂ ਦੇਖਣਾ ਵਾ, Y T Studio Play Store ਦੇ ਵਿੱਚ ਜਾਓ, ਉੱਥੇ ਜਾ ਕੇ ਡਾਊਨਲੋਡ ਕਰ ਲਓ, ਆਪਣਾ YouTube channel open ਕਰੋ, ਉਹਦੇ ਵਿੱਚ ਤੁਹਾਨੂੰ ਕੱਲੀ ਕੱਲੀ ਡਿਟੇਲ ਦੱਸੇਗਾ ਤੁਹਾਨੂੰ ਕਿੰਨੇ ਸਬਸਕ੍ਰਾਈਬਰ ਵਧਿਆ, ਤੁਹਾਡਾ ਵਾਚ ਟਾਈਮ ਕਿੰਨਾ ਵਧਿਆ ਵਾ, ਤੁਹਾਡੀ ਵੀਡੀਓ ਨੂੰ ਵਿਊ ਕਿੰਨੇ ਮਿਲੇ ਆ। ਨੰਬਰ ਇੱਕ। ਨੰਬਰ ਦੋ, ਤੁਸੀਂ ਕੀ ਕਰਨਾ ਵਾ, ਜਦੋਂ ਵੀ ਤੁਸੀਂ YouTube ਤੇ ਵੀਡੀਓ ਅਪਲੋਡ ਕਰਨੀ ਆ, ਵੀਡੀਓ ਜਦੋਂ ਤੁਸੀਂ ਅਪਲੋਡ ਕਰਨੀ ਆ, ਤੁਸੀਂ ਘੱਟੋ ਘੱਟ ਜਦੋਂ ਤੁਸੀਂ ਨਵੇਂ ਯੂਟਿਊਬਰ ਹੋ ਤਾਂ ਤੁਸੀਂ ਕੀ ਕਰਨਾ ਵਾ, ਇੱਕ ਦਿਨ ਦੇ ਵਿੱਚ ਦੋ ਵੀਡੀਓ ਅਪਲੋਡ ਕਰਨੀਆਂ ਨੇ। ਦੋ ਵੀਡੀਓ ਤੁਸੀਂ ਪੱਕੀਆਂ ਰੱਖੋ, ਤੁਸੀਂ ਅਪਲੋਡ ਤੁਸੀਂ ਕਰਨੀ ਕਰਨੀ ਜੇ ਤੁਸੀਂ YouTube ਦੇ ਵਿੱਚ ਤੁਸੀਂ ਆਪਣਾ ਕੈਰੀਅਰ ਬਣਾਉਣਾ ਚਾਹੁੰਦੇ ਹੋ, ਅੱਛੇ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ। ਅਗਰ ਤੁਸੀਂ ਮੰਨ ਕੇ ਚੱਲੋ ਇਹ ਇੱਕ ਮਹੀਨੇ ਰੈਗੂਲਰ ਤੁਸੀਂ ਵੀਡੀਓ ਅਪਲੋਡ ਕਰੋਗੇ, ਇੱਕ ਦਿਨ ਦੇ ਵਿੱਚ ਦੋ ਵੀਡੀਓ ਅਪਲੋਡ ਕਰਨੀਆਂ ਨੇ, ਤੀਹ ਦਿਨ ਹੋ ਗਏ, ਤੀਹ ਦੁਣਾ ਸੱਠ, ਸੱਠ ਵੀਡੀਓ ਤੁਸੀਂ ਮਹੀਨੇ ਦੀਆਂ ਤੁਸੀਂ ਅਪਲੋਡ ਕਰਨੀਆਂ ਨੇ YouTube ਦੇ ਉੱਤੇ। ਜਦੋਂ ਤੁਸੀਂ ਵੀਡੀਓ ਤੁਸੀਂ ਸੱਠ ਅਪਲੋਡ ਕਰ ਦੋਗੇ YouTube ਦੇ ਉੱਤੇ, ਤਾਂ ਤੁਹਾਡੀ ਜਿਹੜੀ ਜਿਹੜੀ ਵੀਡੀਓ ਨੇ ਉਹ ਆਟੋਮੈਟਿਕਲੀ ਵਾਇਰਲ ਹੋਣੀਆਂ ਸ਼ੁਰੂ ਕਰ ਦੇਣੀਆਂ, ਕਿਉਂਕਿ ਜਿਹੜਾ YouTube ਦਾ ਐਲਗੋਰਿਦਮ ਆ ਉਹਨੂੰ ਪਤਾ ਲੱਗ ਜਾਏਗਾ ਲੱਗ ਜਾਏਗਾ ਕਿ ਇਹ ਬੰਦਾ ਰੈਗੂਲਰ ਵੀਡੀਓ ਅਪਲੋਡ ਕਰਦਾ ਪਿਆ ਵਾ, ਵੀ ਇਹ ਮਿਹਨਤ ਕਰਦਾ ਪਿਆ ਵਾ, ਰੈਗੂਲਰ ਵੀਡੀਓ ਅਪਲੋਡ ਕਰੀ ਜਾ ਰਿਹਾ ਕਰੀ ਜਾ ਰਿਹਾ ਵਾ, ਤਾਂ ਉਹਦਾ ਐਲਗੋਰਿਦਮ ਕੀ ਆ, ਉਹ ਤੁਹਾਡੀ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰੇਗਾ, ਤੁਹਾਡੇ ਚੈਨਲ ਨੂੰ ਵੱਧ ਤੋਂ ਵੱਧ ਵਾਇਰਲ ਕਰੇਗਾ, ਤੁਹਾਡਾ ਵਾਚ ਟਾਈਮ ਵੀ ਵਧੇਗਾ, ਸਬਸਕ੍ਰਾਈਬਰ ਵੀ ਵਧਣਗੇ, ਤੁਹਾਡੀ ਵੀਡੀਓ ਵੀ ਵਾਇਰਲ ਹੋਵੇਗੀ ਤੇ ਤੁਹਾਡੇ ਵਿਊ ਵੀ ਆਟੋਮੈਟਿਕ ਹੀ ਵਧਣਗੇ ਹੀ ਵਧਣਗੇ। ਇਹ ਤੋਂ ਹੋਰ ਸ਼ੋਰਟਕੱਟ ਕੋਈ ਰਸਤਾ ਕੋਈ ਨਹੀਂ ਹੈਗਾ।
ਤਾਂ ਮੇਰੀ ਇੱਕ ਗੱਲ ਯਾਦ ਰੱਖੋ, ਅਗਰ ਤੁਹਾਡਾ ਇੱਕ ਵਾਰੀ ਚੈਨਲ ਵਾਇਰਲ ਹੋ ਗਿਆ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਕਮਾਓਗੇ ਤੇ ਬਹੁਤ ਜ਼ਿਆਦਾ ਅੱਗੇ ਵਧ ਜਾਓਗੇ। ਬਸ ਇੱਕ ਕੰਟੈਂਟ ਤੇ ਧਿਆਨ ਨਾਲ ਕੰਮ ਕਰਨਾ ਵਾ ਵਧੀਆ ਤਰੀਕੇ ਨਾਲ, ਉਸੇ ਕੰਟੈਂਟ ਦੇ ਪਿੱਛੇ ਪੈ ਜਾਓ, ਹੱਥ ਧੋ ਕੇ ਉੱਤੇ ਕੰਮ ਕਰੀ ਜਾਓ। ਦੋ ਦੋ ਤਿੰਨ ਤਿੰਨ ਵੀਡੀਓ ਡੇਲੀ ਤੁਸੀਂ ਆਪਣੇ ਲੋਡ ਕਰੋ ਆਪਣੇ YouTube channel ਦੇ ਉੱਤੇ, ਤਾਂ ਤੁਹਾਡਾ ਚੈਨਲ ਬਹੁਤ ਛੇਤੀ GROW ਹੋਏਗਾ ਤੇ ਤੁਸੀਂ ਉਹ ਤੋਂ ਬਹੁਤ ਹੀ ਜ਼ਿਆਦਾ ਚੰਗੀ ਤੇ ਵਧੀਆ ਇਨਕਮ ਤੁਸੀਂ ਜਨਰੇਟ ਕਰਨੀ ਸ਼ੁਰੂ ਕਰ ਦੋਗੇ ਤੁਸੀਂ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਆ। ਅਗਰ ਤੁਹਾਨੂੰ ਇਹ ਵੀਡੀਓ ਤੁਹਾਨੂੰ ਸਮਝ ਲੱਗ ਗਈ ਆ ਤਾਂ ਬਹੁਤ ਵਧੀਆ, ਅਗਰ ਤੁਹਾਨੂੰ ਇਹ ਵੀਡੀਓ ਵਿੱਚ ਸਮਝ ਨਹੀਂ ਲੱਗੀ ਤਾਂ ਇਸ ਵੀਡੀਓ ਦੇ ਰਿਗਾਰਡਿੰਗ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਆ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ, ਜਾਂ ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ, ਤੁਸੀਂ ਮੈਨੂੰ ਐਨੀ ਟਾਈਮ ਜਦੋਂ ਮਰਜ਼ੀ ਤੁਸੀਂ ਮੈਨੂੰ ਕਾਲ ਕਰਕੇ ਪੁੱਛ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਵੀ ਮੈਨੂੰ ਫੋਲੋ ਕਰਕੇ ਮੈਨੂੰ ਮੈਸੇਜ ਕਰ ਸਕਦੇ ਹੋ। ਮੈਂ ਤੁਹਾਡੀ ਜਿਹੜੀ ਸਮੱਸਿਆ ਵਾ, ਪ੍ਰੋਬਲਮ ਆ, ਉਹਦਾ ਮੈਂ ਹੱਲ ਇੱਕ ਸੌ ਇੱਕ ਪਰਸੈਂਟ ਕਰਕੇ ਮੈਂ ਤੁਹਾਨੂੰ ਦਵਾਂਗਾ ਹੀ ਦਵਾਂਗਾ ਜੀ। ਸੋ ਇਸ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਵਾਂ ਕਿ ਵੀ ਮੈਂ ਫਰਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ ਇੱਕ ਵਰਕਸ਼ਾਪ ਲਗਾ ਰਿਹਾ ਵਾਂ, ਜਿਹਦੇ ਵਿੱਚ ਮੈਂ ਤੁਹਾਨੂੰ Facebook, YouTube, Instagram, Telegram, WhatsApp ਇਹ ਪੰਜ ਸੋਸ਼ਲ ਮੀਡੀਆ ਹੋ ਗਏ, ਜਿਨ੍ਹਾਂ ਤੋਂ ਤੁਸੀਂ ਅਗਰ ਕੰਮ ਕਰੋਗੇ ਵਧੀਆ ਤਰੀਕੇ ਨਾਲ ਤਾਂ ਤੁਸੀਂ ਬਹੁਤ ਵਧੀਆ ਘਰੇ ਬੈਠੇ ਤੁਸੀਂ ਤਿੰਨ ਤੋਂ ਪੰਜ ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਮੈਂ ਉਸ ਵਰਕਸ਼ਾਪ ਦੇ ਵਿੱਚ ਦੱਸਾਂਗਾ ਕਿ ਤੁਸੀਂ ਕਿਵੇਂ ਵਧੀਆ ਤਰੀਕੇ ਨਾਲ ਉਸ ਤੇ ਕੰਮ ਕਰਕੇ ਤਿੰਨ ਤੋਂ ਪੰਜ ਲੱਖ ਰੁਪਇਆ ਤੁਸੀਂ ਕਮਾ ਸਕਦੇ ਹੋ ਜੀ। ਤੇ ਇਸ ਤੋਂ ਬਾਅਦ ਬਿਨਾਂ ਮੈਂ ਤੁਹਾਨੂੰ ਦਸ ਤੋਂ ਲੈ ਕੇ ਪੰਦਰਾਂ ਇਹੋ ਜਿਹੇ ਚੈਨਲ ਆਈਡੀਏ ਦੱਸੂੰਗਾ ਜਿਹਦੇ ਵਿੱਚ ਦੇਖੋ ਨਾ ਤੁਹਾਡੀ ਵੌਇਸ ਹੋਵੇਗੀ, ਨਾ ਤੁਹਾਡਾ ਫੇਸ ਹੋਵੇਗਾ, ਨਾ ਤੁਹਾਡੀ ਰਾਈਟਿੰਗ ਹੋਵੇਗੀ, ਤੁਹਾਡਾ ਕੁਝ ਵੀ ਨਹੀਂ ਹੋਵੇਗਾ, ਬਸ ਸਿਰਫ ਤੁਹਾਡੀ ਦੋ ਤਿੰਨ ਘੰਟੇ ਦੀ ਮਿਹਨਤ ਲੱਗੇਗੀ। ਅਗਰ ਤੁਸੀਂ ਉਸ ਟੌਪਿਕ ਤੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਦੋਗੇ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਤੁਸੀਂ ਇੱਕ ਮਹੀਨੇ ਦੇ ਵਿੱਚ ਬਹੁਤ ਤੇਜ਼ੀ ਨਾਲ ਤੁਸੀਂ ਆਪਣੇ ਚੈਨਲ ਨੂੰ GROW ਕਰ ਲਓਗੇ ਤੇ ਤੁਸੀਂ ਘੱਟੋ ਘੱਟ ਪੰਜਾਹ ਹਜ਼ਾਰ ਰੁਪਇਆ ਮਹੀਨੇ ਦਾ ਕਮਾਉਣਾ ਸਟਾਰਟਿੰਗ ਦੇ ਵਿੱਚ ਸ਼ੁਰੂ ਕਰ ਦੇਵੋਗੇ। ਉਹ ਵੀ ਮੈਂ ਆਪਣੀ ਵਰਕਸ਼ਾਪ ਦੇ ਵਿੱਚ ਦੱਸਾਂਗਾ ਜੀ। ਉਹ ਜਿਹੜੀ ਵਰਕਸ਼ਾਪ ਉਹ ਮੈਂ ਆਪਣੇ ਫਰਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ ਲਗਾਵਾਂਗਾ ਜੀ। ਮੈਂ ਸੋਚ ਰਿਹਾ ਵਾਂ ਜਾਂ ਅਸੀਂ ਫਿਜ਼ੀਕਲ ਲਗਾਈਏ ਅਸੀਂ ਉਹ ਕਲਾਸ, ਜਾਂ ਫਿਰ ਮੈਂ ਸੋਚ ਰਿਹਾ ਵੀ ਆਪਾਂ ਗੂਗਲ ਮੀਟ ਦੇ ਉੱਤੇ ਉਹ ਕਲਾਸ ਲਗਾਈਏ, ਕਿਉਂਕਿ ਮੈਨੂੰ ਬਹੁਤ ਸਾਰੇ ਮੇਰੇ ਭੈਣ ਭਰਾ ਨੇ ਜਿਹੜੇ ਮੇਰੀ ਵੀਡੀਓ ਦੇਖਦੇ ਨੇ, ਉਹਨਾਂ ਨੂੰ ਵਧੀਆ ਲੱਗਦੀਆਂ ਨੇ, ਉਹ ਕਾਲ ਕਰਕੇ ਮੈਨੂੰ ਕਹਿੰਦੇ ਨੇ ਕਿ ਵੀਰ ਜੀ ਅਸੀਂ ਤੁਹਾਡੀ ਵਰਕਸ਼ਾਪ ਜੁਆਇਨ ਕਰਨਾ ਚਾਹੁੰਦੇ ਹਾਂ। ਕਿਉਂਕਿ ਦੇਖੋ ਠੰਡ ਦਾ ਮੌਸਮ ਆ, ਧੁੰਦ ਪੈ ਰਹੀ ਆ, ਅਬ ਮੈਂ ਕਹਿੰਦਾ ਵਾਂ ਵੀ ਕਿ ਅਗਰ ਮੈਂ ਵਰਕਸ਼ਾਪ ਲਗਾਵਾਂ ਤਾਂ ਮੇਰੇ ਜਿੰਨੇ ਵੀ ਭੈਣ ਭਰਾ ਨੇ ਦੂਰ ਤੋਂ ਆਉਣਗੇ ਤਾਂ ਉਹਨਾਂ ਨੂੰ ਆਉਣ ਲੱਗੇ ਵੀ ਦਿੱਕਤ ਹੋਵੇਗੀ ਤੇ ਜਾਣ ਲੱਗੇ ਵੀ ਦਿੱਕਤ ਹੋਵੇਗੀ। ਕੁਛ ਮੇਰੀ ਵੀ ਟਾਈਮਿੰਗ ਦੀ ਆ ਜਿਹੜੀ ਮੈਨੂੰ ਅਲਾਊ ਨਹੀਂ ਕਰਦੀ ਪਈ। ਮੈਂ ਸੋਚ ਰਿਹਾ ਵਾਂ ਕਿ ਵੀ ਆਪਾਂ ਗੂਗਲ ਮੀਟ ਦੇ ਉੱਤੇ ਕਰਕੇ ਆਪਾਂ ਦਸ ਦਸ ਬੰਦਿਆਂ ਦੇ ਕਰਕੇ ਮੈਂ ਦੋ ਦੋ ਘੰਟੇ ਤਿੰਨ ਤਿੰਨ ਘੰਟੇ ਦੀ ਮੈਂ ਤੁਹਾਡੇ ਨਾਲ ਕਲਾਸ ਲਗਾ ਲਵਾਂ, ਤਾਂ ਮੈਂ ਤੁਹਾਨੂੰ ਜਿਹੜੇ ਗੂਗਲ ਮੀਟ ਦੇ ਉੱਤੇ ਤੁਹਾਡੇ ਸਾਰਿਆਂ ਦੇ ਜਿੰਨੇ ਵੀ ਕੁਐਸਚਨ ਹੋਣਗੇ ਕਲੀਅਰ ਕਰ ਦਾਂਗਾ ਤੇ ਤੁਹਾਨੂੰ ਔਨਲਾਈਨ ਅਰਨਿੰਗ ਦੇ ਵਿੱਚ ਪੰਦਰਾਂ ਤੋਂ ਵੀਹ ਇਹੋ ਜਿਹੇ ਤਰੀਕੇ ਦੱਸ ਦਾਂਗਾ। ਅਗਰ ਤੁਸੀਂ ਉਹਨਾਂ ਤਰੀਕਿਆਂ 'ਤੇ ਤੁਸੀਂ ਕੰਮ ਕਰਦੇ ਹੋ ਤਾਂ ਤੁਸੀਂ ਮਹੀਨੇ ਦਾ ਤਿੰਨ ਤੋਂ ਪੰਜ ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ ਜੀ। ਅਗਰ ਤੁਸੀਂ ਕਹਿੰਦੇ ਹੋ ਵੀ ਆਪਾਂ ਫਿਜ਼ੀਕਲ ਲਗਾਈਏ ਕਲਾਸ, ਤਾਂ ਵੀ ਤੁਸੀਂ ਥੱਲੇ ਕਮੈਂਟ ਕਰਕੇ ਦੱਸ ਦਿਓ ਵੀ ਅਸੀਂ ਫਿਜ਼ੀਕਲ ਲਗਾਉਣਾ ਚਾਹੁੰਦੇ ਹਾਂ। ਅਗਰ ਤੁਸੀਂ ਕਹਿੰਦੇ ਹੋ ਕਿ ਨਹੀਂ ਵੀਰ ਜੀ, ਅਸੀਂ ਗੂਗਲ ਮੀਟ ਤੇ ਲਗਾਉਣਾ ਚਾਹੁੰਦੇ ਹਾਂ, ਤਾਂ ਤੁਸੀਂ ਗੂਗਲ ਮੀਟ ਦੇ ਵਿੱਚ ਵੀ ਤੁਸੀਂ ਮੈਂਸ਼ਨ ਕਰ ਦਿਓ। ਜੋ ਆਪਾਂ ਨੂੰ ਠੀਕ ਲੱਗੇਗਾ, ਆਪਾਂ ਉਸ ਤਰ੍ਹਾਂ ਆਪਾਂ ਕਰ ਲਵਾਂਗੇ। ਸੋ ਉਮੀਦ ਕਰਦਾ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਹੀ ਜ਼ਿਆਦਾ ਧੰਨਵਾਦ, ਤੁਸੀਂ ਆਪਣਾ ਕੀਮਤੀ ਚੋਂ ਕੀਮਤੀ ਸਮਾਂ ਕੱਢ ਕੇ ਮੇਰੀ ਇਸ ਵੀਡੀਓ ਨੂੰ ਦੇਖਿਆ ਜੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।